ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਇਨਸਾਨ ਅਤੇ ਪਰਮਾਤਮਾ ਦੇ ਰਿਸ਼ਤੇ ਦੀ ਗੱਲ ਦੱਸਦੀ ਹੈ। ਇੱਕ ਰਾਜਾ ਸਾਇੰਸ ਨੂੰ ਬਹੁਤ ਮੰਨਦਾ ਸੀ, ਪਰ ਪਰਮਾਤਮਾ ਨੂੰ ਕੁਝ ਵੀ ਨਹੀਂ ਮੰਨਦਾ ਸੀ। ਉਹ ਕਹਿੰਦਾ ਸੀ ਕਿ ਮੈਂ ਹੀ ਸਭ ਕੁਝ ਕਰ ਸਕਦਾ ਹਾਂ, ਪਰਮਾਤਮਾ ਸਾਇੰਸ ਦੇ ਅੱਗੇ ਕੁਝ ਵੀ ਨਹੀਂ। ਬਹੁਤ ਸਾਰੇ ਸਾਧੂ ਫਕੀਰਾਂ ਨੇ ਰਾਜੇ ਨੂੰ ਸਮਝਾਇਆ ਕਿ ਰਾਜਨ, ਭਗਤੀ ਕਰਿਆ ਕਰੋ, ਪਰਮਾਤਮਾ ਹੀ ਸਭ ਕੁਝ ਹਨ, ਪਰਮਾਤਮਾ ਹੀ ਹਰ ਜਗ੍ਹਾ ਤੇ ਹਨ। ਪਰ ਰਾਜਾ ਨਾ ਮੰਨਿਆ। ਉਸ ਨੇ ਇੱਕ ਦਿਨ ਬਹੁਤ ਸਾਰੇ ਸਾਇੰਟਿਸਟਾਂ ਨੂੰ ਬੁਲਾਇਆ ਅਤੇ ਕੁਝ ਸਾਇੰਟਿਸਟਾਂ ਨੂੰ ਉਸਨੇ ਕਿਹਾ ਕਿ ਮੈਂ ਪੂਰੇ ਬ੍ਰਹਿਮੰਡ ਦੀ ਸੈਰ ਕਰਨਾ ਚਾਹੁੰਦਾ ਹਾਂ ਅਤੇ ਕੁਝ ਨੂੰ ਕਿਹਾ ਕਿ ਅਜਿਹੀ ਦਵਾਈ ਬਣਾਓ ਕਿ ਮੈਂ ਹਜ਼ਾਰ ਸਾਲ ਤੱਕ ਜਿੰਦਾ ਰਹਿ ਸਕਾਂ। ਸਾਧੂ ਫਕੀਰਾਂ ਨੇ ਰਾਜੇ ਨੂੰ ਸਮਝਾਇਆ ਕਿ ਇੱਦਾਂ ਨਹੀਂ ਕਰਨਾ ਚਾਹੀਦਾ, ਇਹ ਪਰਮਾਤਮਾ ਦੇ ਨਿਯਮ ਦੇ ਖਿਲਾਫ ਹੈ, ਪਰ ਰਾਜਾ ਇਹ ਨਾ ਮੰਨਿਆ। ਹੁਣ ਸਾਇੰਟਿਸਟਾਂ ਨੇ ਇੱਕ ਸਪੇਸ ਸ਼ਿਪ ਬਣਾ ਲਿਆ, ਜਿਸ ਵਿੱਚ ਰਾਜਾ ਬੈਠ ਗਿਆ ਅਤੇ ਬਹੁਤ ਸਾਰੇ ਗ੍ਰਹਿਾਂ ਦਾ, ਗਲੈਕਸੀਆਂ ਦਾ ਚੱਕਰ ਲਗਾਉਣ ਵਾਸਤੇ ਤੁਰ ਪਿਆ ਅਤੇ ਬਹੁਤ ਸਾਰੇ ਗਲੈਕਸੀਆਂ, ਬਹੁਤ ਸਾਰੇ ਗ੍ਰਹਿਾਂ ਦਾ ਚੱਕਰ ਲਗਾ ਕੇ ਖੁਸ਼ੀ-ਖੁਸ਼ੀ ਵਾਪਸ ਆਇਆ। ਹੁਣ ਰਾਜਾ ਬਹੁਤ ਖੁਸ਼ ਸੀ। ਉਸ ਨੇ ਸੋਚਿਆ, ਮੈਂ ਹਰ ਗ੍ਰਹਿ ਦੇਖ ਲਿਆ ਹੈ, ਪਰਮਾਤਮਾ ਦੀ ਹਰ ਕੁਦਰਤ ਦੇਖ ਲਈ ਹੈ, ਹੁਣ ਮੈਂ ਅਮਰ ਹੋਣਾ ਚਾਹੁੰਦਾ ਹਾਂ। ਫਿਰ ਉਸ ਨੇ ਡਾਕਟਰਾਂ ਨੂੰ ਬੁਲਾਇਆ ਅਤੇ ਸਾਇੰਟਿਸਟਾਂ ਦੀ ਸਹਾਇਤਾ ਦੇ ਨਾਲ ਅਜਿਹੀ ਦਵਾਈ ਤਿਆਰ ਕਰਵਾ ਲਈ ਜਿਸ ਨਾਲ ਉਹ ਹਜ਼ਾਰ ਸਾਲ ਤੱਕ ਜਿੰਦਾ ਰਹਿ ਸਕਦਾ ਸੀ। ਜਿਸ ਸਾਇੰਟਿਸਟ ਨੇ ਉਹ ਦਵਾਈ ਬਣਾਈ, ਇੱਕ ਹੀ ਵਿਅਕਤੀ ਉਹ ਫਾਰਮੂਲਾ ਜਾਣਦਾ ਸੀ। ਰਾਜੇ ਨੇ ਉਹ ਫਾਰਮੂਲਾ ਲੈ ਕੇ ਉਸ ਨੂੰ ਮਰਵਾ ਦਿੱਤਾ ਅਤੇ ਉਹ ਸਾਇੰਟਿਸਟ ਜਿਸ ਨੇ ਦਵਾਈ ਬਣਾਈ ਸੀ, ਉਸਨੇ ਰਾਜੇ ਨੂੰ ਇਹ ਵੀ ਗੱਲ ਕਹੀ ਸੀ ਕਿ ਇਸ ਦੀ ਇੱਕ ਐਂਟੀਡੋਜ਼ ਹੈ, ਜੋ ਇਸ ਦੇ ਪੀਣ ਤੋਂ ਬਾਅਦ ਦੂਸਰੀ ਦਵਾਈ ਪੀਣ ਦੇ ਨਾਲ ਹੀ ਰਾਜਾ ਮਰ ਸਕਦਾ ਹੈ। ਪਰ ਰਾਜਾ ਮਰਨਾ ਨਹੀਂ ਚਾਹੁੰਦਾ ਸੀ। ਉਸ ਨੇ ਸਾਇੰਟਿਸਟ ਨੂੰ ਮਰਵਾ ਦਿੱਤਾ ਅਤੇ ਐਂਟੀਡੋਸ ਦਵਾਈ ਵੀ ਖਤਮ ਕਰਵਾ ਦਿੱਤੀ। ਹੁਣ ਰਾਜਾ ਇਹ ਸੋਚਦਾ ਸੀ ਕਿ ਇਸ ਦਾ ਫਾਰਮੂਲਾ ਹੁਣ ਕੋਈ ਵੀ ਨਹੀਂ ਜਾਣਦਾ ਅਤੇ ਮੈਂ ਅਮਰ ਹੋ ਗਿਆ ਹਾਂ। ਕਈ ਸਾਲ ਬੀਤੇ, ਦੁਨੀਆ ਵਿੱਚ ਲੋਕਤੰਤਰ ਆ ਗਿਆ। ਰਾਜੇ ਨੂੰ ਫੜ ਕੇ ਇੱਕ ਛੋਟਾ ਜਿਹਾ ਘਰ ਦੇ ਦਿੱਤਾ ਗਿਆ ਅਤੇ ਲੋਕਾਂ ਦਾ ਰਾਜ ਹੋ ਗਿਆ। ਹੁਣ ਰਾਜਾ ਪੰਜ ਸੌ ਸਾਲ ਦਾ ਹੋ ਚੁੱਕਾ ਸੀ, ਤੁਰ ਫਿਰ ਵੀ ਨਹੀਂ ਸਕਦਾ ਸੀ। ਜਿਸ ਸਾਧੂ ਫਕੀਰ ਨੇ ਉਸ ਨੂੰ ਇੱਕ ਵਾਰ ਪਰਮਾਤਮਾ ਦਾ ਨਾਮ ਲੈਣ ਵਾਸਤੇ ਕਿਹਾ, ਉਹ ਉਸਦੇ ਸੁਪਨੇ ਵਿੱਚ ਆਏ ਅਤੇ ਰਾਜੇ ਨੂੰ ਬੋਲੇ ਕਿ ਇੰਨੇ ਸਮੇਂ ਤੱਕ ਜੇ ਤੂੰ ਪਰਮਾਤਮਾ ਦਾ ਨਾਮ ਲਿਆ ਹੁੰਦਾ ਤਾਂ ਅਮਰ ਹੋ ਜਾਣਾ ਸੀ ਅਤੇ ਪੂਰੀ ਬ੍ਰਹਿਮੰਡ ਦੀ ਸੈਰ ਕਰਨੀ ਸੀ ਆਤਮਾ ਦੇ ਰੂਪ ਵਿੱਚ, ਪਰ ਤੂੰ ਸੰਸਾਰਿਕ ਰੂਪ ਵਿੱਚ ਬ੍ਰਹਿਮੰਡ ਦੀ ਸੈਰ ਨਹੀਂ ਕਰ ਸਕਦਾ। ਹੁਣ ਰਾਜਾ ਬਹੁਤ ਦੁਖੀ ਸੀ, ਕਿਉਂਕਿ ਰਾਜੇ ਨੇ ਸਾਇੰਸ ਦੀ ਸਹਾਇਤਾ ਦੇ ਨਾਲ ਅਮਰ ਹੋਣ ਦੀ ਕੋਸ਼ਿਸ਼ ਕੀਤੀ, ਪਰ ਉਹ ਪਰਮਾਤਮਾ ਦੀ ਸ਼ਕਤੀ ਨੂੰ ਨਜ਼ਰਅੰਦਾਜ਼ ਕਰ ਰਿਹਾ ਸੀ। ਪਰ ਉਸ ਨੂੰ ਨਹੀਂ ਪਤਾ ਸੀ ਕਿ ਪਰਮਾਤਮਾ ਦੀ ਸ਼ਕਤੀ ਹੀ ਸਰਬ ਵਿਆਪਕ ਹੈ ਅਤੇ ਹਰ ਥਾਂ ਤੇ ਬਿਰਾਜਮਾਨ ਹੈ। ਹੁਣ ਰਾਜਾ ਕੁਝ ਵੀ ਨਹੀਂ ਕਰ ਸਕਦਾ ਸੀ, ਨਾ ਹੀ ਐਂਟੀਡੋਜ਼ ਲੈ ਸਕਦਾ ਸੀ, ਕਿਉਂਕਿ ਉਸ ਨੇ ਐਂਟੀਡੋਜ਼ ਵੀ ਖਤਮ ਕਰ ਦਿੱਤੀ ਸੀ, ਕਿਉਂਕਿ ਉਹ ਅਮਰ ਹੋਣਾ ਚਾਹੁੰਦਾ ਸੀ। ਉਹ ਤਾਂ ਸਰੀਰਕ ਰੂਪ ਵਿੱਚ ਅਮਰ ਤਾਂ ਹੋ ਚੁੱਕਾ ਸੀ, ਪਰ ਮਾਨਸਿਕ ਰੂਪ ਵਿੱਚ ਬਹੁਤ ਦੁਖੀ ਸੀ। ਪਰਮਾਤਮਾ ਦਾ ਨਾਮ ਹੀ ਇਨਸਾਨ ਨੂੰ ਅਮਰ ਕਰ ਸਕਦਾ ਹੈ। ਅਮਰਤਾ ਉਹ ਹੈ ਜੋ ਸਰੀਰਕ ਰੂਪ ਨਹੀਂ, ਅਧਿਆਤਮਿਕ ਰੂਪ ਵਿੱਚ ਇਨਸਾਨ ਨੂੰ ਸ਼ਾਂਤੀ ਦਿੰਦੀ ਹੈ। ਪਰਮਾਤਮਾ ਦਾ ਨਾਮ ਹੀ ਇਨਸਾਨ ਨੂੰ ਉਹ ਸੰਤੁਸ਼ਟੀ ਦੇ ਸਕਦਾ ਹੈ ਜੋ ਇਨਸਾਨ ਚਾਹੁੰਦਾ ਹੈ। ਧੰਨ ਧੰਨ Baba Shri Chand Ji ਮਹਾਰਾਜ।